ਸਤਿ ਸ੍ਰੀ ਅਕਾਲ ਬੱਚਿਓ, ਅੱਜ ਤੁਹਾਡੇ ਵਾਸਤੇ ਕਹਾਣੀ ਲੈ ਕੇ ਆਏ ਹਾਂ। ਵੱਡਿਆਂ ਵਾਸਤੇ ਵੀ ਹੈ, ਕਿਉਂਕਿ ਜਿਨ੍ਹਾਂ ਨੇ ਪੜ੍ਹੀ ਹੋਈ ਹੈ ਤੇ ਉਹਨਾਂ ਨੂੰ ਤਾਂ ਅੱਜ ਵੀ ਵਧੀਆ ਲੱਗਦੀ ਹੈ ਸੁਣਨੀ। ਇੱਕ ਕਿਸਾਨ ਦਾ ਪਰਿਵਾਰ ਸੀ ਜੋ ਖੇਤਾਂ ਦੇ ਵਿੱਚ ਰਹਿੰਦਾ ਸੀ। ਉਹਨਾਂ ਦਾ ਉੱਥੇ ਘਰ ਸੀ ਤੇ ਕੋਲੇ ਹੀ ਕਣਕ ਬੀਜੀ ਹੋਈ ਸੀ। ਉਹਨਾਂ ਦੇ ਇੱਕ ਬੇਟਾ ਸੀ ਤੇ ਇੱਕ ਬੇਟੀ ਸੀ। ਛੇ ਸਾਲ ਦੀ ਬੇਟੀ ਤੇ ਪੰਜ ਸਾਲ ਦਾ ਬੇਟਾ। ਉਹਨਾਂ ਦੀ ਕਣਕ ਪੱਕ ਚੁੱਕੀ ਸੀ। ਉਹਨਾਂ ਨੇ ਮਜ਼ਦੂਰ ਲਾਉਣੇ ਸੀ। ਮਹਿੰਦਰ ਸਿੰਘ ਦੇ ਖੇਤ ਵਿੱਚ ਅੱਜ ਮਜ਼ਦੂਰਾਂ ਨੇ ਆਉਣਾ ਸੀ। ਪੰਜ ਮਜ਼ਦੂਰ ਸੀ। ਉਹਨਾਂ ਨੇ ਕੀ ਸੋਚਿਆ, ਮਹਿੰਦਰ ਨੇ ਕਿਹਾ, ਬੁੱਧੂ ਦੀ ਮਾਂ ਅੱਜ ਪੂਰੀਆਂ ਹੀ ਬਣਾ ਲੈ, ਮਜ਼ਦੂਰਾਂ ਨੇ ਆਉਣਾ ਤੇ ਕਣਕ ਵੀ ਵੱਢਣੀ ਕੱਢਣੀ ਹੈ। ਬੁੱਧੂ ਮਹਿੰਦਰ ਦੇ ਬੇਟੇ ਦਾ ਨਾਮ। ਹੁਣ ਬੁੱਧੂ ਦੀ ਮਾਂ ਪੂਰੀਆਂ ਬਣਾਉਣ ਵਾਸਤੇ ਸਮਾਨ ਤਿਆਰ ਕਰਨ ਲੱਗ ਪਈ। ਗੁੜ ਘੋਲਿਆ, ਆਟਾ ਗੁੰਨਿਆ, ਕੜਾਹੀ ਚੁੱਲ੍ਹੇ ਤੇ ਧਰੀ, ਵਿੱਚ ਤੇਲ ਪਾਇਆ, ਚੁੱਲ੍ਹੇ 'ਚ ਅੱਗ ਬਾਲੀ ਤੇ ਪੂਰੀਆਂ ਬਣਾਉਣ ਲਈ ਤਿਆਰ ਹੋਈ। ਪੂਰੀ ਵਾਸਤੇ ਜੋ ਆਟਾ ਤਿਆਰ ਕੀਤਾ ਸੀ, ਇੱਕ ਪੇੜਾ ਕੀਤਾ, ਉਹਨੂੰ ਵੇਲਿਆ, ਫਿਰ ਪੂਰੀ ਕੱਟੀ ਤੇ ਕੜਾਹੀ ਦੇ ਵਿੱਚ ਪਾ ਦਿੱਤੀ। ਉਧਰੋਂ ਬੁੱਧੂ ਖੇਡਦਾ ਹੋਇਆ ਰਸੋਈ ਦੇ ਵਿੱਚ ਆ ਗਿਆ। ਬੁੱਧੂ ਦੀ ਮਾਂ ਨੇ ਬੁੱਧੂ ਨੂੰ ਦੇਖਿਆ ਕਿ ਬੁੱਧੂ ਦਾ ਤਾਂ ਮੂੰਹ ਲਿਬੜਿਆ ਹੋਇਆ। ਉਹਨੇ ਆਪਦੀ ਚੁੰਨੀ ਦੇ ਲੜ ਦੇ ਨਾਲ ਬੁੱਧੂ ਦਾ ਮੂੰਹ ਸਾਫ਼ ਕਰਤਾ। ਜਦੋਂ ਬੁੱਧੂ ਦੀ ਮਾਂ ਬੁੱਧੂ ਦਾ ਮੂੰਹ ਸਾਫ਼ ਕਰ ਰਹੀ ਸੀ ਤਾਂ ਕੜਾਹੀ ਨੇ ਨੇ ਦੇਖਿਆ, ਕੜਾਹੀ ਦੇ ਵਿੱਚ ਤੇਲ ਉੱਬਲ ਜ਼ਿਆਦੇ ਰਿਹਾ ਸੀ ਤੇ ਇੱਕ ਪੂਰੀ ਸੀਗੀ ਜਿਹੜੀ ਕਿ ਜਲ ਚੁੱਕੀ ਸੀ। ਬੁੱਧੂ ਦੀ ਮਾਂ ਨੇ ਦੇਖਿਆ ਕਿ ਪੂਰੀ ਤਾਂ ਜਲ ਗਈ ਪੂਰੀ। ਉਹਨੇ ਬੁੱਧੂ ਦੀ ਮਾਂ ਨੇ ਦਵਾ ਦਵ ਪੂਰੀ ਦਾ ਪਾਸਾ ਪਲਟਣਾ ਚਾਹਿਆ ਵੀ ਇਹਨੂੰ ਪਲਟ ਦਵਾਂ ਮੈਂ ਦੂਜਾ ਪਾਸਾ, ਤੇ ਪੂਰੀ ਕੜਾਹੀ ਦੇ ਵਿੱਚੋਂ ਉਛਲ ਕੇ ਇੱਕਦਮ ਬਾਹਰ ਆ ਗਈ। ਕਹਿੰਦੀ, ਤੂੰ ਬੁੱਧੂ ਦਾ ਮੂੰਹ ਹੀ ਸਾਫ਼ ਕਰ, ਮੇਰੇ ਕਨੀ ਤਾਂ ਤੂੰ ਗੌਰ ਹੀ ਨਹੀਂ ਕੀਤੀ। ਪੂਰੀ ਨੂੰ ਗੁੱਸਾ ਆ ਗਿਆ, ਮੇਰੇ ਕਨੀ ਧਿਆਨ ਨਹੀਂ ਦਿੱਤਾ, ਮੈਂ ਤਾਂ ਮੱਚ ਰਹੀ ਹਾਂ। ਪੂਰੀ ਤਾਂ ਹੁਣ ਭੱਜ ਪਈ। ਪਿੱਛੇ ਬੁੱਧੂ ਦੀ ਮਾਂ ਭੱਜੀ ਭੱਜੀ ਜਾਂਦੀ ਸੀ। ਖੇਤ ਦੇ ਵਿੱਚ ਮਜ਼ਦੂਰ ਭੱਜੇ, ਵੇਖਿਆ ਉਹਨਾਂ ਨੇ ਪੂਰੀ ਬਣੀ ਬਣਾਈ ਪੂਰੀ ਭੱਜੀ ਜਾਂਦੀ ਹੈ। ਉਹ ਵੀ ਉਹਨੂੰ ਫੜਨ ਲੱਗੇ। ਕਹਿੰਦੀ, ਮੈਂ ਤਾਂ ਬੁੱਧੂ ਦੀ ਮਾਂ ਤੋਂ ਭੱਜ ਕੇ ਆਈ ਆ, ਹੁਣ ਤੁਹਾਡੇ ਹੱਥ ਨਹੀਂ ਮੈਂ ਆਉਂਦੀ। ਮਜ਼ਦੂਰ ਪਿੱਛੇ ਪਿੱਛੇ ਬੁੱਧੂ ਦੀ ਮਾਂ, ਬੁੱਧੂ ਵਰਗੇ ਸਾਰੇ ਜਾਣੇ ਪਿੱਛੇ। ਅੱਗੇ ਆਈ, ਅੱਗੇ ਇੱਕ ਖਰਗੋਸ਼ ਸੀ ਖੇਤ ਵਿੱਚ।
ਉਹ ਪਕੜਨ ਲੱਗਿਆ ਪੂਰੀ ਨੂੰ। ਕਹਿੰਦੀ, ਮੈਂ ਤਾਂ ਬੁੱਧੂ ਨੂੰ ਬੁੱਧੂ ਬਣਾ ਕੇ ਆ ਗਈ, ਮਜ਼ਦੂਰਾਂ ਕੋਲੋਂ ਭੱਜ ਕੇ ਆ ਗਈ, ਪੰਜ ਜਣਿਆਂ ਕੋਲੋਂ, ਤੇਰੇ ਹੱਥ ਨਹੀਂ ਆਉਂਦੀ ਗੀ ਮੈਂ। ਚਲੋ ਵੀ ਹੁਣ ਖਰਗੋਸ਼ ਵੀ ਪਿੱਛੇ ਭੱਜ ਪਿਆ। ਗਾਂਹ ਇੱਕ ਖੁੱਡ ਦੇ ਵਿੱਚ ਵੜ ਗਈ ਪੂਰੀ। ਦੇਖਿਆ ਤੇ ਖੁੱਡ ਦੇ ਵਿੱਚ ਲੂੰਬੜੀ ਬੈਠੀ ਸੀ। ਲੂੰਬੜੀ ਤਾਂ ਬੜੀ ਚਲਾਕ ਮਾਸੀ। ਪੂਰੀ ਉਹਦੇ ਵੱਲ ਦੇਖ ਕੇ ਬੋਲੀ, ਕਹਿੰਦੀ, ਮੈਂ ਤਾਂ ਬੁੱਧੂ ਨੂੰ ਬੁੱਧੂ ਬਣਾ ਕੇ ਆਈ ਆਂ, ਪੰਜ ਮਜ਼ਦੂਰਾਂ ਤੋਂ ਭੱਜ ਕੇ ਆਈ ਆਂ ਤੇ ਖਰਗੋਸ਼ ਨੂੰ ਵੀ ਛੱਡ ਕੇ ਆਈ ਆਂ ਪਿੱਛੇ, ਮੈਂ ਤੇਰੇ ਹੱਥ ਨਹੀਂ ਆਉਂਦੀ। ਲੂੰਬੜੀ ਝਮੱਟਾ ਮਾਰਨ ਲੱਗੀ ਤੇ ਪੂਰੀ ਭੱਜ ਪਈ। ਪੂਰੀ ਭੱਜੀ, ਪਿੱਛੇ ਲੂੰਬੜੀ ਵੀ ਭੱਜੀ, ਪਿੱਛੇ ਖਰਗੋਸ਼ ਤੇ ਪੰਜ ਮਜ਼ਦੂਰ ਤੇ ਬੁੱਧੂ, ਬੁੱਧੂ ਦੀ ਮਾਂ, ਸਾਰੇ ਜਾਣੇ ਪੂਰੀ ਦੇ ਪਿੱਛੇ। ਅੱਗੇ ਗਏ, ਅੱਗੇ ਇੱਕ ਛੋਟੇ ਛੋਟੇ ਪੰਜ ਕਤੂਰੇ ਪੰਜ ਕਤੂਰੇ ਬੈਠੇ ਸੀ ਤੇ ਕੁੱਤੀ ਕੋਲੇ, ਆਪਦੀ ਮਾਂ ਕੋਲੇ। ਉੱਥੇ ਜਾ ਕੇ ਖੜੀ ਤੇ ਉਹਨਾਂ ਨੇ ਖਾਣਾ ਚਾਹਿਆ। ਕੁੱਤਿਆਂ ਨੂੰ ਲੱਗੀ ਹੋਈ ਸੀ ਭੁੱਖ, ਕਤੂਰਿਆਂ ਨੂੰ, ਛੋਟੇ ਛੋਟੇ ਸੀ। ਉਹਦੀ ਮਾਂ ਨੂੰ ਕਹਿੰਦੇ ਸੀ ਖਾ ਲਈਏ। ਤੇ ਪੂਰੀ ਕਹਿੰਦੀ, ਐ ਕਿਵੇਂ ਖਾ ਲਓਗੇ? ਮੈਂ ਤਾਂ ਬੁੱਧੂ ਨੂੰ ਬੁੱਧੂ ਬਣਾ ਕੇ ਆਈ ਆਂ, ਖਰਗੋਸ਼ ਨੂੰ ਵੀ ਭਜਾ ਕੇ ਆਈ ਆਂ, ਪੰਜ ਮਜ਼ਦੂਰਾਂ ਨੂੰ ਭਜਾ ਕੇ ਆਈ ਆਂ, ਲੂੰਬੜੀ ਮਾਸੀ ਨੂੰ ਬੁੱਧੂ ਬਣਾ ਕੇ ਆਈ ਆਂ, ਤੁਹਾਡੇ ਹੱਥ ਨਹੀਂ ਮੈਂ ਆਉਂਦੀ। ਹੁਣ ਕੁੱਤੀ ਚਲਾਕ ਸੀ। ਕੁੱਤੀ ਨੇ ਕਿਹਾ, ਕੁੜੇ ਕੀ ਕਹਿਨੀ ਆ ਪੂਰਗੇ, ਗੱਲ ਤਾਂ ਸੁਣਾ ਮੈਨੂੰ, ਕੀ ਕਹੀ ਜਾਨੀ ਆ? ਪੂਰੀ ਕੋਲੇ ਹੋ ਕੇ ਜੇ ਕਹਿਣ ਲੱਗੀ, ਕਹਿੰਦੀ, ਮੈਂ ਤਾਂ ਬੁੱਧੂ ਨੂੰ ਬੁੱਧੂ ਬਣਾ ਕੇ ਆਈ ਆਂ, ਪੰਜ ਮਜ਼ਦੂਰਾਂ ਤੋਂ ਭੱਜ ਕੇ ਆਈ ਆਂ, ਖਰਗੋਸ਼ ਨੂੰ ਵੀ ਪਿੱਛੇ ਛੱਡ ਕੇ ਆਈ ਆਂ, ਲੂੰਬੜੀ ਮਾਸੀ ਨੂੰ ਵੀ ਬੁੱਧੂ ਬਣਾ ਕੇ ਆਈ ਆਂ, ਤੇਰੇ ਹੱਥ ਮੈਂ ਕਿਵੇਂ ਲੱਗ ਜੂੰਗੀ? ਐਨੀ ਗੱਲ ਕਹੀ ਸੀ, ਕੁੱਤੀ ਨੇ ਮੂੰਹ ਖੋਲਿਆ ਤੇ ਦੰਦੀ ਵੱਢਣ ਲੱਗੀ, ਇੱਕ ਬੁਰਕੀ ਭਰੀ ਗਈ ਪੂਰੀ ਤੋਂ ਤੇ ਪੂਰੀ ਭੱਜ ਪਈ। ਪੂਰੀ ਐਨਾ ਭੱਜੀ, ਐਨਾ ਭੱਜੀ ਕਿ ਇੱਕ ਟੋਏ ਦੇ ਵਿੱਚ ਵੜ ਗਈ, ਅੰਦਰ ਹੀ ਧਰਤੀ ਦੇ ਚਲੀ ਗਈ। ਤੇ ਇਦੋਂ ਬਾਅਦ ਕਤੂਰੇ ਪੂਰੀ ਦੇ ਪਿੱਛੇ ਸੀ ਸਾਰੇ ਜਾਣੇ, ਉਹੀ ਕਤੂਰੇ ਮਿੱਟੀ ਨੂੰ ਫਰੋਲ ਰਹੇ ਸੀ ਵੀ ਪੂਰੀ ਕਿੱਥੇ ਭੱਜ ਗਈ। ਸੋ ਬੱਚਿਓ, ਦੋਸਤੋ, ਉਹੀ ਕੁੱਤੇ ਅੱਜ ਕੱਲ੍ਹ ਤਾਂ ਹੀ ਧਰਤੀ ਨੂੰ ਸੁੰਘਦੇ ਰਹਿੰਦੇ ਨੇ। ਪੂਰੀ ਗੁੰਮੀ ਹੋਈ ਹੈ, ਅੱਜ ਤੱਕ ਨਹੀਂ ਮਿਲੀ ਉਹਨਾਂ ਨੂੰ।